ਅੰਮ੍ਰਿਤਸਰ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਪ੍ਰੈਸ ਕਾਨਫਰੰਸ ਦੌਰਾਨ ਬੀਜੇਪੀ ਉੱਤੇ ਤਿੱਖਾ ਹਮਲਾ ਬੋਲਿਆ ਅਤੇ ਬੀਕਾਨੇਰ ਨਹਿਰ ਦੇ 100 ਸਾਲ ਪੂਰੇ ਹੋਣ ਤੇ ਮਨਾਏ ਜਾ ਰਹੇ ਜਸ਼ਨਾਂ ਨੂੰ ਪੰਜਾਬ ਨਾਲ ਗੱਦਾਰੀ ਦੇ ਬਰਾਬਰ ਕਰਾਰ ਦਿੱਤਾ। ਉਹਨਾਂ ਕਿਹਾ ਕਿ 1925 ਵਿੱਚ ਚਾਲੂ ਕੀਤੀ ਗਈ ਇਸ ਨਹਿਰ ਰਾਹੀਂ ਪੰਜਾਬ ਦਾ ਕੀਮਤੀ ਤੇ ਜੀਵਨਦਾਨੀ ਪਾਣੀ ਰਾਜਸਥਾਨ ਨੂੰ ਦਿੱਤਾ ਗਿਆ, ਬਿਨਾਂ ਕਿਸੇ ਯੋਗ ਮੁਆਵਜ਼ੇ ਜਾਂ ਹਿੱਸੇਦਾਰੀ ਦੇ। ਧਾਲੀਵਾਲ ਨੇ ਕਿਹਾ ਕਿ ਅੱਜ ਜਦੋਂ ਪੰਜਾਬ ਦਾ ਜਲ ਪੱਧਰ ਖਤਰਨਾਕ ਤੌਰ ਤੇ ਹੇਠਾਂ ਜਾ ਚੁੱਕਾ ਹੈ, ਇਹ ਮਾਮਲਾ ਹੋਰ ਵੀ ਗੰਭੀਰ ਹੁੰਦਾ ਜਾ ਰਿਹਾ ਹੈ।
ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ, ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ। ਅੱਜ 5 ਦਸੰਬਰ ਹੈ। ਅੱਜ ਤੋਂ 100 ਸਾਲ ਪਹਿਲਾਂ ਹਰੀਕੇ ਡੈਮ ਜਿਹੜਾ, ਉੱਥੋਂ ਇੱਕ ਨਹਿਰ ਜਿਹੜੀ ਕੱਢੀ ਗਈ ਸੀ, ਬੀਕਾਨੇਰ ਨਹਿਰ ਜਿਹੜੀ, ਜਿਹਨੂੰ ਗੰਗ ਕਨਾਲ ਜਿਹੜੀ ਕਹਿੰਦੇ ਆ। ਉਸ ਸਮੇਂ ਜਿਹੜੇ ਬੀਕਾਨੇਰ ਦੇ ਮਹਾਰਾਜਾ ਸੀਗੇ ਗੰਗ ਸਿੰਘ ਜੀ, ਅੰਗਰੇਜ਼ਾਂ ਦੇ ਪਿੱਠੂ ਹੋਣ ਕਰਕੇ, ਅੰਗਰੇਜ਼ਾਂ ਦੇ ਟੌਟ ਹੋਣ ਕਰਕੇ ਅੰਗਰੇਜ਼ਾਂ ਨੇ ਉਹਨਾਂ ਨੂੰ ਇਹ ਨਹਿਰ ਜਿਹੜੀ ਹੈ ਇਹ ਤੋਹਫੇ ਦੇ ਵਿੱਚ ਦਿੱਤੀ ਸੀਗੀ। ਇਹ 1922 ਦੇ ਵਿੱਚ ਬਣਨੀ ਸ਼ੁਰੂ ਹੋਈ ਤੇ 1925 ਦੇ ਵਿੱਚ ਅੱਜ ਦੇ ਦਿਨ ਇਹ ਨਹਿਰ ਜਿਹੜੀ ਚਾਲੂ ਹੋਈ। ਇਹ ਹਮੇਸ਼ਾ ਹੀ ਪੰਜਾਬ ਨੂੰ ਰੜਕਦਾ ਰਹਿੰਦਾ ਕਿ ਸਾਡਾ ਪਾਣੀ ਜਿਹੜੇ ਸਾਡੇ ਖੂਨ ਤੋਂ ਵੀ ਮਹਿੰਗਾ, ਉਹ ਪਾਣੀ ਬਿਨਾਂ ਕਿਸੇ ਰਿਆਲਟੀ ਤੋਂ, ਬਿਨਾਂ ਕਿਸੇ ਲੈਣ ਦੇਣ ਤੋਂ ਜਿਹੜਾ ਉਹ ਰਾਜਸਥਾਨ ਨੂੰ ਜਿਹੜਾ ਜਾਂਦਾ, ਉਹਦਾ ਸਾਨੂੰ ਕੁਝ ਨਹੀਂ ਮਿਲਦਾ। ਉਸ ਸਮਾਂ 1955 ਤੱਕ ਸ਼ਾਇਦ ਇਹ ਜਿਹੜੇ ਮਹਾਰਾਜਾ ਗੰਗ ਸਿੰਘ ਸੀਗੇ, ਕੁਝ ਰਿਆਲਟੀ ਜਿਹੜੀ ਪੰਜਾਬ ਨੂੰ ਦਿੰਦੇ ਰਹੇ, ਪਰ ਉਹਦੇ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਰਾਜਸਥਾਨ ਦੀਆਂ ਆਈਆਂ, ਉਹਨਾਂ ਨੇ ਪੰਜਾਬ ਨੂੰ ਇੱਕ ਦਵਾਨੀ ਤੱਕ ਨਹੀਂ ਦਿੱਤੀ। ਅੱਜ ਰਾਜਸਥਾਨ ਦੇ ਵਿੱਚ ਬੀਜੇਪੀ ਗੰਗਾਨਗਰ ਦੇ ਵਿੱਚ ਇੱਕ ਸਰਕਾਰੀ ਪ੍ਰੋਗਰਾਮ ਕਰਕੇ ਇਸ ਨਹਿਰ ਦਾ 100 ਸਾਲਾ ਜਸ਼ਨ ਜਿਹੜਾ ਉਹ ਮਨਾ ਰਹੇ ਔਰ ਪੰਜਾਬ ਦੇ ਵਿੱਚ ਬੀਜੇਪੀ ਦਾ ਜਿਹੜਾ ਕਾਂਗਰਸੀ ਵਿੰਗ ਹੈ, ਫਿਰ ਸੁਣਿਓ, ਬੀਜੇਪੀ ਦਾ ਪੰਜਾਬ 'ਚ ਕਾਂਗਰਸੀ ਵਿੰਗ ਦਾ ਇੱਕ ਬਹੁਤ ਵੱਡਾ ਨੇਤਾ ਜਿਹੜਾ ਬੀਜੇਪੀ ਦੇ ਕਈ ਅਹੁਦਿਆਂ ਦੇ ਉੱਤੇ ਬਿਰਾਜਮਾਨ ਹੈ, ਸਰਦਾਰ ਗੁਰਮੀਤ ਸਿੰਘ ਰਾਣਾ ਸੋਢੀ ਜੀ, ਉਹਨਾਂ ਨੇ ਇਸ ਨਹਿਰ ਦਾ 100 ਸਾਲਾ ਜਸ਼ਨ ਜਿਹੜੇ ਅੱਜ ਫਿਰੋਜ਼ਪੁਰ ਦੇ ਵਿੱਚ ਜਿਹੜੇ ਰੱਖੇ ਸੀਗੇ, ਮੈਂ ਸਮਝਦਾ ਕਿ ਇਹ ਜਸ਼ਨ ਜਿਹੜੇ ਸਾਡੇ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਦੇ ਬਰਾਬਰ ਹੈ। ਸਾਡੇ ਨਾਲ ਜਿਹੜੇ ਧੱਕੇ ਹੋਏ ਆ, ਉਹਨਾਂ ਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਜਿਹੜਾ ਕਾਂਗਰਸੀ ਵਿੰਗ ਹੈ ਬੀਜੇਪੀ ਦਾ, ਇਹ ਬੀਜੇਪੀ ਦੇ ਵਿੱਚ ਆਪਣੀ ਪੋਲਿਟਿਕਸ ਕਰਨ ਲਈ ਪੰਜਾਬ ਨਾਲ ਗਦਾਰੀਆਂ ਕਰਨ ਦੇ ਹਿਸਾਬ ਨਾਲ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਔਰ ਬੜਾ ਕਾਹਲਾ ਹੈ ਕਿ ਜਿੰਨੀਆਂ ਵੀ ਪੰਜਾਬ ਵਿਰੋਧੀ ਫੈਸਲੇ ਕਰਦੀ ਹੈ ਬੀਜੇਪੀ, ਇਹ ਬੀਜੇਪੀ ਦਾ ਕਾਂਗਰਸੀ ਵਿੰਗ ਜਿਹੜਾ ਉਸ ਵੇਲੇ ਬੀਜੇਪੀ ਦੇ ਨਾਲ ਤੇ ਕੇਂਦਰ ਸਰਕਾਰ ਦੇ ਨਾਲ ਜਿਹੜਾ ਖੜ ਜਾਂਦਾ। ਔਰ ਮੈਂ ਸਮਝਦਾ ਕਿ ਪੰਜਾਬ ਬੀਜੇਪੀ ਦੇ ਇਸ ਨੇਤਾ ਨੇ, ਸਰਦਾਰ ਗੁਰਮੀਤ ਸਿੰਘ ਰਾਣਾ ਜੀ ਨੇ ਜਿਹੜਾ ਇਹ ਪ੍ਰੋਗਰਾਮ ਅੱਜ ਰੱਖਿਆ ਸੀਗਾ, ਇਹ ਬਹੁਤ ਹੀ ਇੱਕ ਘਟੀਆ ਪੰਜਾਬ ਵਿਰੋਧੀ, ਜੋ ਅਸੀਂ ਪਹਿਲਾਂ ਕਹਿੰਦੇ ਆ ਰਹੇ ਕਿ ਬੀਜੇਪੀ ਪੰਜਾਬ ਵਿਰੋਧੀ ਹੈ। ਬੀਜੇਪੀ ਕਦੀ ਚੰਡੀਗੜ੍ਹ ਖੋਹਣ ਦੀ ਕੋਸ਼ਿਸ਼ ਕਰਦੀ ਹੈ, ਕਦੀ ਯੂਨੀਵਰਸਿਟੀ ਖੋਹਣ ਦੀ ਕੋਸ਼ਿਸ਼ ਕਰਦੀ ਹੈ, ਕਦੀ ਸਾਡੇ ਫੰਡ ਰੋਕ ਲੈਂਦੇ ਆ, ਕਦੀ ਜਦੋਂ ਕਿਸਾਨ ਡੇਢ ਡੇਢ ਸਾਲ ਸੜਕਾਂ ਤੇ ਬਹਿੰਦੇ ਆ, 750 ਦੇ ਕਰੀਬ ਕਿਸਾਨ ਸ਼ਹੀਦ ਹੋ ਜਾਂਦਾ ਆਪਣੀਆਂ ਮੰਗਾਂ ਲਈ। ਇਹ ਬੀਜੇਪੀ ਦਾ ਕਿਰਦਾਰ ਹਮੇਸ਼ਾ ਹੀ ਪੰਜਾਬ ਵਿਰੋਧੀ ਸੀਗਾ, ਹੈਗਾ ਔਰ ਰਹੇਗਾ। ਔਰ ਅੱਜ ਵਾਲਾ ਜਿਹੜਾ ਫਿਰੋਜ਼ਪੁਰ ਪ੍ਰੋਗਰਾਮ ਕੀਤਾ ਜਾਣਾ ਸੀਗਾ, ਉਹ ਪੰਜਾਬ ਦੇ ਨਾਲ ਇੱਕ ਵੱਡੀ ਗਦਾਰੀ ਵਾਲਾ ਕੰਮ ਸੀਗਾ। ਮੈਂ ਸਮਝਦਾ ਕਿ ਬੀਜੇਪੀ ਪ੍ਰਤੀ ਪੰਜਾਬ ਦੇ ਲੋਕਾਂ ਨੂੰ ਹੋਰ ਜਾਗਰਤ ਹੋਣਾ ਪਊਗਾ। ਪੰਜਾਬ ਦੇ ਲੋਕਾਂ ਨੂੰ ਇਸ ਬੀਜੇਪੀ ਦੇ ਖਿਲਾਫ ਡਟਣਾ ਪਊਗਾ, ਖਲੋਣਾ ਪਊਗਾ। ਦੇਖੋ, ਸਾਡਾ ਪਾਣੀ ਇਸ ਵੇਲੇ ਸਾਡੇ ਖੂਨ ਨਾਲੋਂ ਮਹਿੰਗਾ ਹੋਇਆ ਪਿਆ। ਪੰਜਾਬ ਦੇ ਅੰਦਰ ਪਾਣੀ ਦਾ ਪੱਧਰ ਕਿਸ ਲੈਵਲ ਤੇ ਚਲਾ ਗਿਆ। ਇਸ ਟਾਈਮ ਦੇ ਉੱਤੇ ਜਦੋਂ ਅਸੀਂ ਇਹ ਸੋਚਦੇ ਰਹਿੰਦੇ ਹਾਂ ਕਿ ਸਾਡਾ ਪਾਣੀ ਕਿੱਦਾਂ ਦਿੱਤਾ ਗਿਆ 100 ਸਾਲ ਪਹਿਲਾਂ, ਕਿੱਦਾਂ ਰਾਜਸਥਾਨ ਨੂੰ ਜਿਹੜਾ ਚਲਾ ਗਿਆ, ਉਸ ਸਮੇਂ ਬੀਜੇਪੀ ਦੇ ਸਰਕਾਰੀ ਜਸ਼ਨਾਂ ਦਾ ਹਿੱਸਾ ਬਣਨਾ ਪੰਜਾਬ ਬੀਜੇਪੀ ਦੇ ਕਾਂਗਰਸੀ ਵਿੰਗ ਵੱਲੋਂ ਇਹ ਬਹੁਤ ਮੰਦਭਾਗਾ, ਨਿੰਦਣਯੋਗ ਔਰ ਪੰਜਾਬ ਵਿਰੋਧੀ ਕਾਰਵਾਈ ਆ। ਇਹ ਮੈਂ ਤੁਹਾਨੂੰ ਜਿਹੜਾ ਕਹਿਣਾ ਚਾਹੁੰਦਾ ਸੀਗਾ। ਮੈਨੂੰ ਤਾਂ ਲੱਗਦਾ ਕਿ ਕਦੇ ਕਿਤੇ ਇਹ ਜਿਹੜਾ ਕਾਂਗਰਸੀ ਵਿੰਗ ਹੈ, ਇਹ ਜਿਹੜੇ ਨਵੇਂ ਨਵੇਂ ਬੀਜੇਪੀ ਵਾਲੇ ਬਣੇ ਕਾਂਗਰਸ ਚੋਂ ਜਾ ਕੇ, ਇਹ ਕਿਤੇ ਸਰ ਪੰਜਾਬ ਦਾ, ਅੱਜ ਮੈਂ ਸੋਚਦਾ ਸੀ ਕਿ ਕਿਤੇ ਇਹ ਕਿਤੇ ਬਲੂ ਸਟਾਰ ਦਾ ਵੀ ਕਿਤੇ ਦਿਨ ਨਾ ਮਨਾਉਣ ਲੱਗ ਜਾਣ, ਉਹਦਾ ਵੀ ਕਿਤੇ ਮਤਲਬ ਇਹ ਦਿਨ ਨਾ ਮਨਾਉਣ ਲੱਗ ਜਾਣ। ਜਿਹੜੇ ਹਿਸਾਬ ਨਾਲ ਇਹ ਦਿਨ ਲੱਗੇ ਆ, ਜਿਹੜੇ ਹਿਸਾਬ ਨਾਲ ਇਹ ਸਰਕਾਰੀ ਜਸ਼ਨ ਮਨਾਉਂਦੇ ਆ, ਕਿਤੇ ਬਲੂ ਸਟਾਰ ਦੇ ਵੀ ਇਹ ਉਹਨਾਂ ਜਸ਼ਨਾਂ 'ਚ ਨਾ ਲੱਗ ਜਾਣ, ਕਿਉਂਕਿ ਹਰ ਕੰਮ ਬੀਜੇਪੀ ਸਿੱਖ ਵਿਰੋਧੀ ਤੇ ਪੰਜਾਬ ਵਿਰੋਧੀ ਕਰਦੀ ਹੈ। ਸੋ ਜਦੋਂ ਇਦਾਂ ਦੇ ਜਸ਼ਨ ਮਨਾਉਂਦੇ ਆ, ਇਹ ਕੁਝ ਵੀ ਕਰ ਸਕਦੇ ਆਪਣੀ ਪੋਲਿਟਿਕਸ ਲਈ, ਇਹ ਕਿਸੇ ਵੀ ਨੀਵੇਂ ਤੋਂ ਨੀਵੇਂ ਲੈਵਲ ਤੱਕ ਜਾ ਸਕਦੇ ਆ। ਸੋ ਮੈਂ ਆਪਣੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਇਹਦੀ ਘੋਰ ਨਿੰਦਾ ਕਰਦਾ ਔਰ ਮੈਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਪਾਣੀਆਂ ਦੇ ਮਾਮਲੇ ਦੇ ਉੱਤੇ ਜਿਨ੍ਹਾਂ ਨੇ ਸੁਪਰੀਮ ਕੋਰਟ ਦੇ ਚੱਲਦੇ ਕੇਸ ਵਿੱਚ ਬੜਾ ਸਖਤ ਸਟੈਂਡ ਲਿਆ ਆਪਣੇ ਵਕੀਲਾਂ ਦੇ ਰਾਹੀਂ, ਜਿਨ੍ਹਾਂ ਨੇ ਹੁਣ ਤੱਕ ਪੰਜਾਬ ਤੇ ਹਰਿਆਣਾ ਦੀਆਂ ਜਿੰਨੀਆਂ ਮੀਟਿੰਗਾਂ ਹੋਈਆਂ, ਚਾਹੇ ਕੇਂਦਰ ਸਰਕਾਰ ਨੇ ਕਰਾਈਆਂ, ਉਹਨਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਪਾਣੀਆਂ ਲਈ, ਪੰਜਾਬ ਦੇ ਹਿੱਤਾਂ ਦੇ ਵਿੱਚ ਬਹੁਤ ਡਟ ਕੇ ਸਟੈਂਡ ਲਿਆ। ਇੱਕ ਪਾਸੇ ਭਗਵੰਤ ਮਾਨ ਹੋਣੀ ਪੰਜਾਬ ਦੇ ਪਾਣੀਆਂ ਦੀ ਲੜਾਈ ਲੜੇ ਤੇ ਦੂਜੇ ਪਾਸੇ ਬੀਜੇਪੀ ਦਾ ਕਾਂਗਰਸੀ ਵਿੰਗ ਜਿਹੜਾ ਇਹ 100 ਸਾਲਾ ਜਸ਼ਨ ਜਿਹੜਾ ਅੱਜ ਮਨਾ ਰਹੇ, ਇਹ ਤੋਂ ਘਟੀਆ ਤੇ ਇਹ ਤੋਂ ਨਿੰਦਣਯੋਗ ਹੋਰ ਕੋਈ ਕਾਰਵਾਈ ਨਹੀਂ ਹੋ ਸਕਦੀ। ਇਹ ਮੈਂ ਤੁਹਾਡੇ ਥਰੂ ਦੁਨੀਆ ਭਰ ਵਿੱਚ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਸੀਗਾ ਕਿ ਇਹ ਨੇ ਕਾਂਗਰਸੀ ਵਿੰਗ ਜਿਹੜਾ ਬੀਜੇਪੀ ਦਾ, ਜਿਹੜਾ ਇਹਨਾਂ ਕੰਮਾਂ ਦੇ ਵਿੱਚ ਲੱਗਾ। ਔਰ ਰਾਣਾ ਗੁਰਮੀਤ ਸਿੰਘ ਸੋਢੀ, ਤੁਹਾਨੂੰ ਵੀ ਪਤਾ ਹੈ, ਇੱਕ ਜ਼ਮਾਨੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸੱਜੀ ਬਾਂਹ ਸੀਗਾ ਔਰ ਅੱਜ ਕੈਪਟਨ ਸਾਹਿਬ ਵੀ ਬੀਜੇਪੀ 'ਚ ਨੇ, ਉਹ ਵੀ ਕਾਂਗਰਸੀ ਵਿੰਗ ਨੇ। ਰਾਣਾ ਗੁਰਮੀਤ ਸਿੰਘ ਸੋਢੀ ਵੀ ਜਿਹੜਾ ਕਾਂਗਰਸੀ ਵਿੰਗ ਹੈ। ਸੋ ਅੱਜ ਵਾਲਾ ਜਿਹੜਾ ਉਹਨਾਂ ਨੇ ਇਹ ਕਾਲ ਦਿੱਤੀ ਸੀ, ਅੱਜ ਵਾਲਾ ਜਿਹੜਾ ਪ੍ਰੋਗਰਾਮ ਸੀਗਾ, ਇਹ ਬਹੁਤ ਨਿੰਦਣਯੋਗ ਸੀਗਾ। ਇਹ ਮੈਂ ਤੁਹਾਡੇ ਥਰੂ ਜਿਹੜਾ ਕਹਿਣਾ ਚਾਹੁੰਦਾ ਸੀਗਾ।